ਫਗਵਾੜਾ ਨਜ਼ਦੀਕ ਪਿੰਡ ਨਵੀਂ ਆਬਾਦੀ ਨਰੰਗਸ਼ਾਹਪੁਰ ਦੇ ਵਾਸੀਆਂ ਦਾ ਇੱਕ ਵਫਦ ਐੱਸ.ਡੀ.ਐੱਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਉਹਨਾਂ ਦੇ ਦਫ਼ਤਰ ਵਿਖੇ ਮਿਲਿਆ। ਇਸ ਦੌਰਾਨ ਸਮੂਹ ਪਿੰਡ ਵਾਸੀਆਂ ਨੇ ਐੱਸ.ਡੀ.ਐੱਮ ਫਗਵਾੜਾ ਨੂੰ ਮੰਗ ਪੱਤਰ ਦਿੰਦਿਆਂ ਮੰਗ ਕੀਤੀ ਕਿ ਉਹਨਾਂ ਦੇ ਪਿੰਡ ਵਿੱਚ ਸਰਕਾਰ ਵੱਲੋਂ ਜੋ ਪਾਣੀ ਵਾਲੀ ਟੈਂਕੀ ਰਖਵਾਈ ਗਈ ਹੈ, ਉਸ ਦਾ ਫ੍ਰੀ ਕੁਨੈਕਸ਼ਨ ਪਿੰਡ ਵਾਸੀਆਂ ਨੂੰ ਦਿੱਤਾ ਗਿਆ ਹੈ, ਪਰ ਮੌਜੂਦਾ ਸਰਪੰਚ ਸ਼੍ਰੀਮਤੀ ਅਨੀਤਾ ਦੇਵੀ ਵੱਲੋਂ ਪਾਣੀ ਦਾ ਕੁਨੈਕਸ਼ਨ ਦਾ ਪ੍ਰਤੀ ਘਰ ਹਜ਼ਾਰ ਰੁਪਏ ਦੀ ਢਾਲ ਲਗਾਈ ਜਾ ਰਹੀ ਹੈ, ਜੋ ਕਿ ਪਿੰਡ ਵਾਸੀਆਂ ਨਾਲ ਕਾਫੀ ਧੱਕਾ ਹੈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇਸ ਦੌਰਾਨ ਸਾਬਕਾ ਸਰਪੰਚ ਰਮੇਸ਼ ਲਾਲ ਨੇ ਕਿਹਾ ਕਿ ਜਦੋਂ ਉਹਨਾਂ ਦੀ ਪੰਚਾਇਤ ਸੀ ਤਾਂ ਉਹਨਾਂ ਵੱਲੋਂ ਪ੍ਰਤੀ ਘਰ ਚਾਰ ਚਾਰ ਸੌ ਰੁਪਏ ਇਸ ਪਾਣੀ ਵਾਲੀ ਟੈਂਕੀ ਦੀ ਸਪਲਾਈ ਲੈਣ ਲਈ ਇਕੱਠਾ ਕੀਤਾ ਗਿਆ ਸੀ, ਪਰ ਹੁਣ ਮੌਜੂਦਾ ਸਰਪੰਚ ਜਾਣਬੁੱਝ ਕੇ ਇਹ ਪੈਸਾ ਹੋਰ ਇਕੱਠਾ ਕਰ ਰਹੀ ਹੈ। ਉਹਨਾਂ ਕਿਹਾ ਕਿ ਪਿੰਡ ਵਿੱਚ ਬਹੁਤ ਸਾਰੇ ਗਰੀਬ ਪਰਿਵਾਰ ਨੇ ਜੋ ਕਿ ਇਹ ਇੱਕ ਹਜ਼ਾਰ ਰੁਪਈਆ ਢਾਲ ਨਹੀਂ ਦੇ ਸਕਦੇ। ਇਸ ਦੌਰਾਨ ਪਿੰਡ ਵਾਸੀਆਂ ਵੱਲੋਂ ਮੌਜੂਦਾ ਸਰਪੰਚ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਰ, ਸਾਡੇ ਪਿੰਡ ਵਾਟਰ ਸਪਲਾਈ ਦੀ ਟੈਂਕੀ ਲੱਗੀ ਆ, ਜੋ ਕਿ ਸਰਕਾਰ ਵੱਲੋਂ ਫ੍ਰੀ ਲੱਗੀ ਹੋਈ ਆ, ਤੇ ਸਾਡੇ ਪਿੰਡ ਦੇ ਜੋ ਹੁਣ ਇਸ ਟਾਈਮ ਮੌਜੂਦਾ ਸਰਪੰਚ ਅਨੀਤਾ ਦੇਵੀ ਤਾਂ ਨਜਾਇਜ਼ ਹਜ਼ਾਰ ਹਜ਼ਾਰ ਰੁਪਈਆ ਘਰ ਪ੍ਰਤੀ ਢਾਲ ਲਗਾ ਰਹੇ ਆ, ਜੋ ਕਿ ਸਰਕਾਰ ਵੱਲੋਂ ਫ੍ਰੀ ਕੀਤਾ ਹੋਇਆ ਆ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਫ੍ਰੀ ਆ, ਤੇ ਉਹ ਕਹਿ ਰਹੇ ਆ ਕਿ ਨਹੀਂ, ਅਸੀਂ ਹਜ਼ਾਰ ਰੁਪਈਆ ਤੁਸੀਂ ਦੋਗੇ ਤਾਂ ਅਸੀਂ ਕਨੈਕਸ਼ਨ ਲਗਾਵਾਂਗੇ, ਨਹੀਂ ਤਾਂ ਤੁਹਾਡਾ ਕਨੈਕਸ਼ਨ ਨਹੀਂ ਲੱਗੇਗਾ।
ਤੇ ਕੀ ਮੰਗ ਰੱਖਦੇ ਤੁਸੀਂ?
ਸਰ, ਅਸੀਂ ਸਰਕਾਰ ਅੱਗੇ ਇਹ ਮੰਗ ਰੱਖਦੇ ਹਾਂ ਕਿ ਸਰਕਾਰ ਵੱਲੋਂ ਜੇ ਕਨੈਕਸ਼ਨ ਫ੍ਰੀ ਆ ਤਾਂ ਸਾਨੂੰ ਸਿਕਿਉਰਿਟੀ ਫ੍ਰੀ ਹੀ ਦਿੱਤੀ ਜਾਵੇ, ਕਨੈਕਸ਼ਨ ਫ੍ਰੀ ਲਗਾਇਆ ਜਾਵੇ। ਸਾਰੇ ਗਰੀਬ ਪਰਿਵਾਰ ਆ ਸਰ, ਇਹਦੇ ਵਿੱਚ ਕੋਈ ਦੇਣ ਵਾਲਾ ਨਹੀਂ ਵੀ ਹੁੰਦਾ ਹੈਗਾ।
ਇਹ ਕੋਈ ਮਤਾ ਵੀ ਪਾਸ ਹੋਇਆ ਹਜ਼ਾਰ ਰੁਪਏ ਦਾ?
ਨਹੀਂ ਸਰ, ਸਾਡਾ ਕੋਈ ਮਤਾ ਨਹੀਂ ਪਾਸ ਹੋਇਆ ਤੇ ਸਾਡੇ ਮਤਲਬ ਪੰਚਾਂ ਦੀ ਕੋਈ ਵੀ ਮਤਲਬ ਉਹਦੇ 'ਚ ਮੀਟਿੰਗ ਨਹੀਂ ਹੋਈ।
ਤੇ ਤੁਸੀਂ ਉਹ ਕੋਈ ਆਪਣੀ ਅਲੱਗ ਮੀਟਿੰਗ ਕੀਤੀ ਹੋਵੇ ਜਾਂ ਉਹਨਾਂ ਨਾਲ ਕੀਤੀ ਹੋਵੇ ਕੋਈ ਮੀਟਿੰਗ?
ਸਰ, ਅਸੀਂ ਉਹਨਾਂ ਨੂੰ ਆਪਣੀ ਗ੍ਰਾਮ ਪੰਚਾਇਤ ਵਿੱਚ ਬੁਲਾਇਆ ਸੀ ਮੀਟਿੰਗ ਕਰਨ ਲਈ, ਪਰ ਸਰ ਉਹਨੇ ਆਉਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੇ ਇਹ ਗੱਲ ਮੰਗ ਰੱਖੀ ਆ ਕਿ ਤੁਸੀਂ ਕਾਨੂੰਨੀ ਕਾਰਵਾਈ ਕਰ ਲਓ, ਅਸੀਂ ਨਹੀਂ ਆਉਣਾ।
ਸਰਕਾਰ ਵੱਲੋਂ ਇਹ ਫ੍ਰੀ ਹੈ ਬਿਲਕੁਲ?
ਹਾਂਜੀ ਸਰ, ਸਰਕਾਰ ਵੱਲੋਂ ਫ੍ਰੀ ਆ।
ਮੇਰਾ ਨਾਂ ਰਮੇਸ਼ ਲਾਲ, ਸਾਬਕਾ ਸਰਪੰਚ, ਪਿੰਡ ਨਵੀਂ ਆਬਾਦੀ ਨਰੰਗ ਸ਼ਾਹਪੁਰ, ਜੋ ਸਾਡੇ ਪਿੰਡ ਦੇ ਵਿੱਚ
ਅੱਜ ਅੱਜ ਤੁਸੀਂ ਇੱਥੇ ਆਏ ਆ ਆਪਣਾ ਐਸਡੀਐਮ ਦਫ਼ਤਰ, ਕਿਸ ਮਾਮਲੇ ਨੂੰ ਲੈ ਕੇ ਆਏ ਆ ਆਪਾਂ?
ਹਾਂਜੀ, ਇਹ ਅਸੀਂ ਪਿੰਡ ਦੀ ਮੰਗ ਲੈ ਕੇ ਆਏ ਆ ਕਿ ਜਿਹੜਾ ਸਾਡੇ ਕੋਲੋਂ ਇੱਕ ਇੱਕ ਹਜ਼ਾਰ ਰੁਪਈਆ ਘਰ ਪਰਤੀ ਲੈ ਚੁੱਕੇ ਆ, ਕਿਉਂਕਿ ਅਸੀਂ ਅੱਜ ਤੋਂ ਪਹਿਲਾਂ ਜਿਸ ਵੇਲੇ ਅਸੀਂ ਸਰਪੰਚ ਸੀਗੇ, ਕਮਲੇਸ਼ ਕੌਰ ਮੇਰੇ ਵਾਈਫ ਸੀਗੇ ਮੌਜੂਦਾ ਸਰਪੰਚ, ਉਸ ਟਾਈਮ ਦੇ ਉੱਤੇ ਅਸੀਂ ਚਾਰ ਚਾਰ ਸੌ ਰੁਪਈਆ ਲੈ ਕੇ ਪਿੰਡ ਦਾ ਉਹ ਸਿਕਿਉਰਿਟੀ ਜਮ੍ਹਾਂ ਕਰਾਈ ਸੀ ਤਾਂ ਹਿੱਸਾ ਪਾਉਂਦੇ ਪਾਣੀ ਵਾਲੀ ਟੈਂਕੀ ਦਾ। ਤੇ ਉਸ ਤੋਂ ਬਾਅਦ ਵਿੱਚ ਅਸੀਂ ਚਾਰ ਚਾਰ ਰੁਪਈਆ ਇਕੱਠਾ ਕਰਕੇ ਮਨਜ਼ੂਰ ਕਰਾ ਲਈ ਆ, ਟੈਂਡਰ ਲੱਗ ਗਏ ਔਰ ਸਰਪੰਚ ਹੀ ਬਦਲ ਗਏ। ਹੁਣ ਜਿਹੜੇ ਮੌਜੂਦਾ ਸਰਪੰਚ ਨਵੇਂ ਬਣੇ ਆ ਨੀਤਾ ਨੀਤਾ ਰਾਣੀ, ਤੇ ਉਹਨਾਂ ਨੇ ਇੱਕ ਇੱਕ ਹਜ਼ਾਰ ਰੁਪਈਆ ਘਰ ਭਰਤੀ ਲੈ ਰਹੇ, ਉਹ ਨਜਾਇਜ਼ ਆ। ਮੈਂ ਐਸਡੀਓ ਨਾਲ ਗੱਲ ਹੋ ਗਈ, ਐਕਸੀਅਨ ਦੇ ਨਾਲ ਗੱਲ ਹੋਈ ਆ, ਐਕਸੀਅਨ ਕਹਿੰਦਾ ਤੁਹਾਡੇ ਘਰ ਤੱਕ ਫ੍ਰੀ ਆ ਕਨੈਕਸ਼ਨ, ਟੂਟੀ ਤੱਕ ਕਨੈਕਸ਼ਨ ਅਸੀਂ ਫ੍ਰੀ ਦੇਣਾ ਆ, ਲੇਕਿਨ ਇਹ ਹਜ਼ਾਰ ਰੁਪਈਏ ਤੋਂ ਬਿਨਾਂ ਗੱਲ ਨਹੀਂ ਕਰਦੇ। ਕਹਿੰਦੇ ਹਜ਼ਾਰ ਰੁਪਈਆ ਦਊਂਗੇ ਤਾਂ ਤੁਹਾਡੇ ਕਨੈਕਸ਼ਨ ਲੱਗਣਾ, ਨਹੀਂ ਤਾਂ ਨਹੀਂ ਲੱਗਣਾ ਹੈਗਾ।
ਤੇ ਇਸ ਕਰਕੇ ਅਸੀਂ ਸਰਕਾਰ ਦੇ ਮੂਹਰੇ, ਐਸਡੀਐਮ ਸਾਹਿਬ ਦੇ ਮੂਹਰੇ ਇਹ ਮੰਗ ਰੱਖ ਰਹੇ ਹਾਂ ਕਿ ਸਾਡੇ ਪਿੰਡ ਨੂੰ ਇਨਸਾਫ ਦਿੱਤਾ ਜਾਵੇ। ਜਿਹੜਾ ਹਜ਼ਾਰ ਹਜ਼ਾਰ ਰੁਪਈਆ ਲੈ ਰਹੇ ਆ, ਉਹਦਾ ਹਿਸਾਬ ਦਿੱਤਾ ਜਾਵੇ, ਨਹੀਂ ਤਾਂ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।